ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਡਿਜੀਟਲ ਇੰਡੀਆ ਦੇ ਨਾਅਰੇ ਦਾ ਭਾਰਤੀ ਦੂਰਸੰਚਾਰ ਵਿਭਾਗ ਵੱਲੋਂ ਦੱਬ ਕੇ ਦਵਾਲਾ ਕੱਢਿਆ ਜਾ ਰਿਹਾ ਹੈ। ਨਾਭਾ ਦੇ ਨੇੜਲੇ ਪਿੰਡ ਕੈਦਪੁਰ 'ਚ ਲੋਕਾਂ ਨੂੰ ਦੇਸ਼ ਵਿਦੇਸ਼ ਨਾਲ ਜੋੜਨ ਵਾਲੀ ਐਕਸਚੇਂਜ ਨੂੰ ਲੱਗਾ ਹੋਇਆ ਤਾਲਾ ਡਿਜੀਟਲ ਇੰਡੀਆ ਨੂੰ ਚਾਰ ਚੰਦ ਲਗਾ ਰਿਹਾ ਹੈ। ਵਿਭਾਗ ਦੀ ਮਾੜੀ ਕਾਰਗੁਜ਼ਾਰੀ ਦੇ ਚੱਲਦਿਆਂ ਲੋਕ 5 ਦਿਨ ਤੋਂ ਖੱਜਲ ਖੁਆਰ ਹੋ ਰਹੇ ਨੇ। ਜਿੱਥੇ ਸਕੂਲੀ ਵਿਦਿਆਰਥੀਆਂ ਨੂੰ ਆਪਣੇ ਲੋੜੀਂਦੇ ਫਾਰਮ ਭਰਨ ਲਈ ਦੂਰ ਤੱਕ ਸਫ਼ਰ ਕਰਨਾ ਪੈ ਰਿਹਾ ਹੈ, ਉੱਥੇ ਏਟੀਐਮ ਮਸ਼ੀਨਾਂ ਲੋਕਾਂ ਨੂੰ ਵਾਪਸ ਕਹਿੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਇਹ ਹਾਲਾਤ ਇੱਕ ਮਹਿਕਮੇ ਵਾਲਾ ਹੀ ਨਹੀਂ ਕੋਈ ਰਸਤੇ ਦੇ ਰਿਹਾ ਜੀ। ਉਹ ਆਪਣੇ ਵੱਲੋਂ ਠੀਕ ਹੈ, ਮੋਦੀ ਸਾਹਿਬ ਕਹਿ ਰਹੇ ਨੇ, ਪਰ ਮਹਿਕਮੇ ਵਾਲਿਆਂ ਨੂੰ ਮਾੜਾ ਜਿਹਾ ਗੌਰ ਕਰਨੀ ਚਾਹੀਦੀ ਹੈ। ਉਹ ਬਿਲਕੁਲ ਇਹਦੇ ਵੱਲ ਧਿਆਨ ਨਹੀਂ ਦੇ ਰਹੇ। ਜੇ ਧਿਆਨ ਦਿੰਦੇ ਤਾਂ ਅੱਜ ਨੌਬਤ ਨਾ ਆਉਂਦੀ।
ਤੇ ਹੁਣ ਲੇਟੈਸਟ ਜਿਹੜੀ ਹੈ ਪ੍ਰੋਬਲਮ ਆਈ ਹੈ, ਸ਼ੁੱਕਰਵਾਰ 2:30 ਵਜੇ ਤੋਂ ਬਾਅਦ ਕੰਪਿਊਟਰ ਬੰਦ ਪਏ ਨੇ ਸਾਡੇ। ਅਸੀਂ ਬਾਰ-ਬਾਰ BSNL ਦੇ ਹਾਇਰ ਅਫੀਸ਼ੀਅਲਸ ਨਾਲ ਗੱਲ ਕਰ ਰਹੇ ਹਾਂ ਤੇ ਸਾਨੂੰ ਇਹੀ ਹੱਲ ਮਿਲ ਰਿਹਾ ਵੀ ਹੁਣ ਠੀਕ ਕਰਦੇ ਆ, ਕੱਲ੍ਹ ਦੇਖਦੇ ਆ। ਪਹਿਲਾਂ ਤਾਂ ਇੱਕ ਦਿਨ, ਡੇਢ ਦਿਨ ਤਾਂ ਉਹਨਾਂ ਨੇ ਇਸੇ 'ਚ ਹੀ ਟਪਾਤਾ ਵੀ ਅਸੀਂ ਹਾਇਰ ਅਫੀਸ਼ੀਅਲ ਨੂੰ ਬੁਲਾਇਆ, ਦਿੱਲੀ, ਪਟਿਆਲੇ ਤੋਂ ਟੀਮ ਆਏਗੀ, they will find out the solution. ਫਿਰ ਜਦੋਂ ਫਿਰ ਦੁਬਾਰਾ ਸੈਟਰਡੇ ਸਾਰਾ ਦਿਨ ਬੰਦ ਰਿਹਾ। ਲੋਕੀ ਸਾਡੇ ਕੋਲ ਆ ਰਹੇ ਨੇ ਬਾਰ-ਬਾਰ, ਜਿਨ੍ਹਾਂ ਨੇ ਕਿਤੇ ਐਮਰਜੈਂਸੀ ਪੈਸੇ ਕਢਾਉਣੇ ਆ, ਕਿਤੇ ਜਮ੍ਹਾਂ ਕਰਾਉਣੇ ਆ। ਇੱਕ ਤਾਂ ਸਾਡੇ ਕੋਲ ਇਹੋ ਜਿਹੇ ਕੇਸ ਹੈ ਜਿਨ੍ਹਾਂ ਦੇ ਰਿਲੇਟਿਵ ਬਿਮਾਰ ਸੀਗੇ, ਉਹ ਸਾਨੂੰ ਕਿਤੋਂ ਨਾ ਕਿਤੇ ਪੱਲਿਓਂ ਅਰੇਂਜਮੈਂਟ ਕਰਕੇ ਦੇਣਾ ਪਿਆ।
ਸਾਡੇ ਕੋਲੇ ਜਿਹੜੀ ਅੱਜ ਕੱਲ੍ਹ ਅਸੀਂ ਸੂਚਨਾ ਦੇਣੀ ਹੈ ਵਿਭਾਗ ਨੂੰ, ਰੋਜ਼ਾਨਾ ਡਾਕ ਹੈ ਜਿਹੜੀ, ਉਹਦੇ ਵਿੱਚ ਵੀ ਸਮੱਸਿਆ ਹੈ। ਫਿਰ ਬੱਚਿਆਂ ਦੇ ਨਾਲ ਸੰਬੰਧਿਤ ਜਿਹੜੀ ਵੀ ਡਾਕ ਦਾ ਅਸੀਂ ਜਵਾਬ ਦੇਣਾ ਹੈ, ਅਗਰ ਸਾਡੇ ਕੋਲ ਨੈੱਟ ਨਹੀਂ ਹੋਏਗਾ ਤਾਂ ਉਹ ਨਹੀਂ ਸਹੀ ਸਮੇਂ ਸਿਰ ਦਿੱਤੀ ਜਾ ਸਕਦੀ।
ਲਗਾਤਾਰ 5 ਦਿਨ ਤੋਂ ਬੰਦ ਪਈ ਪਿੰਡ ਕੈਦਪੁਰ ਦੀ ਐਕਸਚੇਂਜ ਨੇ ਜਿੱਥੇ ਵਿਭਾਗ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਲਗਾਏ ਨੇ, ਉੱਥੇ ਵੱਡੇ ਵੱਡੇ ਦਾਅਵਿਆਂ ਨੂੰ ਜ਼ਮੀਨੀ ਪੱਧਰ ਤੇ ਲੈ ਆਉਂਦਾ ਹੈ। ਨਾਭਾ ਤੋਂ ਰਾਹੁਲ ਖੁਰਾਨਾ, Jagbani ਟੀਵੀ।